ਬਹੁਤ ਲੰਮੇ ਸਮੇਂ ਤੋਂ ਚੱਲ ਰਹੇ ਸੈਨੇਟਰ ਰਿਚਰਡ ਡਰਬਨ, ਚੁਤਾਲੀ ਸਾਲ ਜਿਨ੍ਹਾਂ ਨੇ ਸਰਵ ਕੀਤਾ ਕਾਂਗਰਸ ਦੇ ਵਿੱਚ, ਉਹ ਨੰਬਰ ਦੋ ਸੈਨੇਟਰ ਡੈਮੋਕ੍ਰੇਟ ਆ। ਉਹਨਾਂ ਨੇ ਕਿਹਾ ਵੀ ਉਹ ਰਿਟਾਇਰ ਹੋਣ ਜਾ ਰਹੇ ਹੈਗੇ ਆ। ਕਹਿੰਦੇ ਵੀ ਮੈਂ ਹੁਣ ਅ, ਕਾਫੀ ਓਲਡ ਹੋ ਗਏ ਆ। ਅੱਸੀ ਸਾਲਾਂ ਦੇ ਜਿਹੜੇ ਡਰਬਨ ਅ, ਉਹ ਅ, ਹੁਣ ਆਪਣੀ ਪੋਜੀਸ਼ਨ ਨੂੰ ਛੱਡਣ ਜਾ ਰਹੇ ਹੈਗੇ ਆ। ਅ, ਕਹਿੰਦੇ ਵੀ ਹੁਣ ਨਵਾਂ ਜਿਹੜਾ ਖੂਨ ਆ ਉਹ ਆਉਣਾ ਚਾਹੀਦਾ ਹੈਗਾ। ਸੋ ਇਲੀਨੋਇ ਸਟੇਟ ਦੇ ਵਿੱਚ ਅ, ਹੁਣ ਦੇਖੋ ਜਿਹੜੇ ਗਾਹਾਂ ਨਵੇਂ ਡੈਮੋਕ੍ਰੇਟਸ ਕਿਹੜਾ ਉਹਨਾਂ ਦੀ ਪੋਜੀਸ਼ਨ ਲੈਂਦਾ ਹੈਗਾ। ਫਿਫਥ ਸੈਨੇਟ ਟਰਮ ਨੂੰ ਅ, ਜਿਹੜਾ ਸਰਵ ਕਰ ਰਹੇ ਸੀ ਮਿਸਟਰ ਡਰਬਨ ਅ, ਤੇ ਡੈਮੋਕ੍ਰੇਟ ਆ, ਅ, ਇਹ ਆਪਾਂ ਸਾਰਿਆਂ ਨੂੰ ਪਤਾ ਹੀ ਆ ਸਟੇਟ ਆਫ ਇਲੀਨੋਇਸ ਤੋਂ। ਤੇ ਉਹ ਕਹਿੰਦੇ ਆ ਵੀ ਅ, ਆਪਾਂ ਸਾਰੇ ਜਿਹੜੇ ਹੁਣ ਬੁੱਢੇ ਆ, ਹੌਲੀ ਹੌਲੀ ਅ, ਸਾਨੂੰ ਕੁਇਟ ਕਰਨਾ ਚਾਹੀਦਾ ਹੈਗਾ।
ਜੀ ਬਿਲਕੁਲ। ਸੋ ਇਲੀਨੋਇਸ ਦੇ ਵਿੱਚ ਕੀ ਦੁਬਾਰਾ ਡੈਮੋਕ੍ਰੇਟਸ ਜਿਹੜੇ ਉਹ ਜਿੱਤਣਗੇ, ਇਹਨਾਂ ਦੀ ਸੀਟ ਜਿਹੜੀ ਉਹ ਖਾਲੀ ਹੋਣ ਤੇ ਇਹ ਦੇਖਣ ਵਾਲੀ ਗੱਲ ਆ। ਪਰ ਜੇ ਇੱਕ ਬੰਦਾ ਇੱਕ ਥਾਂ ਤੋਂ ਚੁਤਾਲੀ ਸਾਲ ਅ, ਜਿੱਤਦਾ ਰਿਹਾ ਹੋਵੇ ਤਾਂ ਉਹ ਤਕਰੀਬਨ ਸੇਫ ਸੀਟ ਉਹਨਾਂ ਦੇ ਲਈ ਅ, ਮੰਨੀ ਜਾਂਦੀ ਹੁੰਦੀ ਆ। ਇੱਕ ਇੰਟਰਵਿਊ ਦੇ ਵਿੱਚ ਉਹਨਾਂ ਨੇ ਇਹ ਗੱਲਬਾਤ ਕਰਦੇ ਹੋਏ ਆਪਣੇ ਆਪਣੇ ਭਵਿੱਖ ਬਾਰੇ ਇਹ ਚਰਚਾ ਜਿਹੜੀ ਉਹ ਕੀਤੀ ਸੀਗੀ। ਅ, ਸੋ ਛੇ ਸਾਲ ਦੀ ਟਰਮ ਹੁੰਦੀ ਹੈ ਸੈਨੇਟ ਦੀ। ਸੋ ਓਵਰਆਲ ਇਸ ਤੋਂ ਪਹਿਲਾਂ ਵੀ ਇਹਦਾ ਮਤਲਬ ਆ ਵੀ ਉਹ ਰਿਪਰੈਜ਼ੈਂਟੇਟਿਵ ਜਾਂ ਕਾਂਗਰਸਮੈਨ ਜਿਹੜੇ ਉਹ ਰਹੇ ਹੋਣਗੇ। ਕਾਂਗਰੈਸ਼ਨਲ ਕਰੀਅਰ ਜੇ ਉਹਨਾਂ ਦਾ ਚੁਤਾਲੀ ਸਾਲ ਦਾ ਅ, ਜਿਹੜਾ ਉਹ ਹੈਗਾ ਆ। ਅ, ਸੋ ਕਹਿੰਦੇ ਵੀ there are good people in the wings, good people on the bench ready to serve. They can fight this fight just as effectively as I can. ਸੋ ਇਹ ਮ- ਚੰਗੀ ਗੱਲ ਆ, ਮੌਕਾ ਜਿਹੜਾ ਆ ਉਹ ਅ, ਮਿਲਣਾ ਚਾਹੀਦਾ ਆ ਅ, ਨਵੇਂ ਜਿਹੜੇ ਉਹ ਲੋਕਾਂ ਨੂੰ। ਇਹ ਡਿਮਾਂਡ ਜਾਂ ਇਹ ਮੰਗ ਦੁਨੀਆ ਦੇ ਵਿੱਚ ਹਰ ਪਾਸੇ ਸਿਆਸਤਦਾਨਾਂ ਨੂੰ ਲੈ ਕੇ ਜਿਹੜੀ ਹਰਜੋਤ ਸਿੰਘ ਜੀ ਅ, ਚੱਲਦੀ ਜਿਹੜੀ ਉਹ ਅ, ਰਹਿੰਦੀ ਆ। ਪ੍ਰਾਇਮਰੀਜ਼ ਹੋਣੀਆਂ ਅਠਾਰਾਂ ਮਹੀਨਿਆਂ ਬਾਅਦ, ਅ, ਸਭ ਨੂੰ ਪਤਾ ਦੋ ਹਜ਼ਾਰ ਛੱਬੀ ਦੇ ਅ, ਅਖੀਰ ਦੇ ਵਿੱਚ। ਅ, ਜੋ ਕੁਝ ਇਸ ਟਾਈਮ ਟਰੰਪ ਪ੍ਰਸ਼ਾਸਨ ਕਰ ਰਿਹਾ ਆ, ਉਸ ਨੂੰ ਪੇਸ਼ ਕਰਕੇ ਡੈਮੋਕ੍ਰੇਟਸ ਆਪਣੀ ਸਥਿਤੀ ਨੂੰ ਮਜ਼ਬੂਤ ਕਰਨ ਦੀ ਜਿਹੜੀ ਉਹ ਕੋਸ਼ਿਸ਼ ਕਰਨਗੇ। ਦੂਜੇ ਪਾਸੇ ਜਿਹੜੇ ਰਾਸ਼ਟਰਪਤੀ ਟਰੰਪ ਤੇ ਰਿਪਬਲਿਕਨਸ ਆ, ਉਹ ਅ, ਆਪਣੇ ਇਸੇ ਹੀ ਪਾਲਿਸੀ ਨੂੰ ਅੱਗੇ ਵਧਾ ਕੇ, ਇਸ ਨੂੰ ਜਿਹੜਾ ਉਹ ਦਿਖਾ ਕੇ ਮੁੜ ਦੁਬਾਰਾ ਲੋਕਾਂ ਦੀਆਂ ਜਿਹੜੀਆਂ ਵੋਟਾਂ ਆ ਉਹ ਹਾਸਲ ਕਰਨ ਦੇ ਲਈ ਕੋਸ਼ਿਸ਼ ਜਿਹੜੀ ਉਹ ਅ, ਕਰਨਗੇ। ਉੱਨੀ ਸੌ ਤਿਰਾਸੀ ਦੇ ਵਿੱਚ ਕਹਿੰਦੇ ਕਾਂਗਰਸ ਦੇ ਵਿੱਚ ਇਹਨਾਂ ਨੇ ਅ, ਆ ਜਿਹੜੀ ਉਹ ਜਿੱਤ ਪ੍ਰਾਪਤ ਕੀਤੀ ਸੀ। ਉਸ ਅ, ਹਰਾਇਆ ਕਿਹਨਾਂ ਨੂੰ ਸੀ? ਗਿਆਰਾਂ ਸਾਲ ਦਾ ਕੋਈ ਰਿਪਬਲਿਕਨ ਖੁੰਡ ਸੀਗਾ, ਗਿਆਰਾਂ ਟਰਮ ਦਾ, ਸੌਰੀ, ਗਿਆਰਾਂ ਸਾਲ ਦਾ ਨਹੀਂ, ਉਹਨਾਂ ਨੂੰ ਹਰਾ ਕੇ ਅ, ਕਹਿੰਦੇ ਵੀ ਡੈਮੋਕ੍ਰੇਟਸ ਦੇ ਲਈ ਸਪ੍ਰਿੰਗਫੀਲਡ ਏਰੀਆ ਦੇ ਵਿੱਚ ਇਹ ਜਿੱਤ ਜਿਹੜੀ ਉਹਨਾਂ ਨੇ ਅ, ਪ੍ਰਾਪਤ ਜਿਹੜੀ ਉਹ ਕੀਤੀ ਸੀਗੀ। ਸੋ ਅ, ਅ, Drive to ban smoking on airplanes, smoke free movement ਦੇ ਵਿੱਚ ਕਹਿੰਦੇ ਵੀ ਇਹਨਾਂ ਨੇ ਆਪਣਾ ਜਿਹੜਾ ਉਹ ਯੋਗਦਾਨ ਜਿਹੜਾ ਉਹ ਪਾਇਆ ਹੈਗਾ ਆ।
ਜੀ, ਛਿਆਨਵੇਂ ਦੇ ਵਿੱਚ ਇਹਨਾਂ ਨੇ ਆਪਣੀ ਸੈਨੇਟ ਸੀਟ ਜਿੱਤੀ ਸੀ ਅਹ ਤੇ ਇਹਨਾਂ ਦੀ ਜਗ੍ਹਾ ਦੇ ਉੱਤੇ ਹੁਣ ਬਹੁਤ ਸਾਰੇ ਹੋਰ ਕੈਂਡੀਡੇਟ ਜਿਹੜੇ ਆ ਡੈਮੋਕ੍ਰੇਟ, ਉਹ ਆਲਰੇਡੀ ਤਿਆਰ ਹੋ ਰਹੇ ਹੈਗੇ ਆ। ਅਹ ਉਹਨਾਂ ਦੇ ਵਿੱਚ ਪੰਜ ਛੇ ਜਣਿਆਂ ਦੇ ਨਾਂ ਆਲਰੇਡੀ ਆ ਚੁੱਕੇ ਹੈਗੇ ਆ, ਜੋ ਇਹਨਾਂ ਦੀ ਜਿਹੜੀ ਪੋਜੀਸ਼ਨ ਆ ਉੱਥੇ ਫਾਈਟ ਕਰ ਸਕਦੇ ਹੈਗੇ।
ਜੀ।